ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਜਿਹੜੇ ਦਿਨ ਦਾ ਇੰਤਜ਼ਾਰ ਤਾ ਜੀ, ਉਹ ਦਿਨ ਅੱਜ ਰੱਬ ਨੇ ਕਰਤਾ। ਉਹ ਕਹਿ ਲਓ ਵੀ ਉਡੀਕ ਪੂਰੀ ਕਰਤੀ ਰੱਬ ਨੇ, ਹਨਾ। ਅੱਜ ਭਾਈ ਮੀਂਹ ਪੈ ਗਿਆ ਸਾਡੇ ਏਰੀਏ 'ਚ, ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਵੀ ਭਾਈ ਕਿੱਥੇ ਕਿੱਥੇ ਮੀਂਹ ਪਿਆ ਅੱਜ। ਮੀਂਹ ਵੈਸੇ ਨੈੱਟ ਦਿਖਾਉਂਦਾ ਤਾਂ ਜੀ ਇੱਕੀ ਬਾਈ ਤੇਈ, ਸ਼ਾਇਦ ਚੌਵੀ ਦਾ ਵੀ ਸੀਗਾ ਸ਼ਾਇਦ ਮੈਨੂੰ ਲੱਗਦਾ। ਕਈ ਏਰੀਆ 'ਚ ਤਾਂ ਹਾਈ ਅਲਰਟ ਕਰਿਆ ਹੋਇਆ ਤਾਂ ਜਾਰੀ ਵੀ ਜ਼ਿਆਦਾ ਪੈ ਸਕਦਾ, ਹਨਾ। ਤੇ ਪਿਆ ਨਾਰਮਲ ਹੈ, ਜ਼ਿਆਦਾ ਤਾਂ ਨਹੀਂ ਪਿਆ, ਪਰ ਜਿੰਨਾ ਕੁ ਵੀ ਪੈ ਗਿਆ ਵਧੀਆ ਪੈ ਗਿਆ, ਹਨਾ। ਜੀਰੀ ਨੂੰ ਪਾਣੀ ਪੂਣੀ ਲੱਗ ਗਿਆ ਭਾਈ, ਹਨਾ। ਤੇ ਨਹੀਂ ਤਾਂ ਬਹੁਤ ਬੁਰਾ ਹਾਲ ਤਾ ਜੀ ਸਾਡੇ ਜਿਹੜੀ ਇੰਜਣਾਂ ਵਾਲੀ ਜ਼ਮੀਨ, ਜਿਨ੍ਹਾਂ ਨੇ ਇੰਜਣਾਂ ਪਰ ਜੀਰੀ ਲਾਈ ਹੋਈ ਤੀ, ਉਹਨਾਂ ਦਾ ਤਾਂ ਤੁਸੀਂ ਹਿਸਾਬ ਲਾ ਲਓ ਵੀ ਇੱਕ ਦਿਹਾੜੀ ਦਾ ਹਜ਼ਾਰ ਰੁਪਏ ਦਾ ਡੀਜ਼ਲ ਪੀ ਜਾਂਦਾ ਇੰਜਣ ਆਰਾਮ ਨਾਲ। ਹੁਣ ਜਿਹਦਾ ਤਾਂ ਹੈਗਾ ਕਿੱਲਾ ਥਾਂ, ਉਹਦਾ ਤਾਂ ਚਲੋ ਦੋ ਤਿੰਨ ਲੀਟਰ ਹੀ ਲੱਗਦਾ, ਚਾਰ ਪੰਜ ਲਾ ਲਓ, ਹਨਾ। ਜਿਹਦਾ ਹੁਣ ਇੱਕ ਇੰਜਣ ਚੱਲਦਾ ਵੀ ਘੱਟੋ ਘੱਟ ਤਿੰਨ ਚਾਰ ਕਿੱਲਿਆਂ ਪਰ, ਭਾਈ ਉਹ ਤਾਂ ਫਿਰ ਦੋ ਹਜ਼ਾਰ ਦਾ ਪੀਊਗਾ ਹੀ, ਹਨਾ, ਕਿਉਂਕਿ ਉਹਨੇ ਸਾਜਰੇ ਤੇ ਚੱਲ ਪੈਣਾ, ਰਾਤ ਨੂੰ ਬੰਦ ਹੋਣਾ ਕਿਤੇ ਜਾ ਕੇ, ਠੀਕ ਆ। ਤੇ ਇਹ ਗੱਲ ਆ ਜੀ ਵੀ ਬਾਕੀ ਚਲੋ ਫਾਇਦਾ ਹੀ ਆ, ਨੁਕਸਾਨ ਕੋਈ ਨਹੀਂ ਹੋਇਆ, ਵਧੀਆ ਐਨ ਟੇਕ ਕੇ ਮੀਂਹ ਪਿਆ ਇੱਕ ਨੰਬਰ। ਤੇ ਅੱਜ ਆਪਾਂ ਨੇ ਭਾਈ ਆਪਣਾ ਲਾਣੇਦਾਰ ਵੀ ਨਲਾ ਲਿਆਂਦਾ, ਲਾਣੇਦਾਰ ਨਲਾ ਲਿਆਂਦਾ, ਮਤਲਬ ਆਪਣਾ ਟਰੈਕਟਰ ਧਵਾ ਲਿਆਂਦਾ ਆਪਾਂ ਨੇ, ਠੀਕ ਆ। ਤੇ ਉਹ ਪਿੱਛੇ ਖੜਾ ਤੁਸੀਂ ਦੇਖ ਸਕਦੇ, ਅੱਜ ਗੈਲਰੀ 'ਚ ਲਾਤਾ, ਐਨ ਐਨ ਅੱਗ ਵਰਗਾ ਨਵਾਂ ਨਿਕਲਿਆ ਆ, ਹਨਾ। ਤੇ ਕੁਦਰਤੀ ਉਸ ਟਰੈਕਟਰ ਦਾ ਉੱਦਾਂ ਥੋੜ੍ਹਾ ਜਿਹਾ ਆਪਸ ਵਿੱਚ ਹੀ ਕਹਿ ਲਓ ਵੀ ਜਿੱਦਾਂ ਹੁਣ ਬੰਦਾ ਘੋਲ ਕਰ ਜਾਂਦਾ ਘਰਾਂ ਹੀ, ਹਨਾ, ਨਹੀਂ ਤਾਂ ਟਰੈਕਟਰ ਜਦ ਧੋਂਦੇ ਐਨ ਉਵੇਂ ਦਾ ਹੀ ਪਿਆ ਹੁਣ ਤੱਕ ਹੈ। ਇਹ ਅਠਾਰਾਂ ਮਾਡਲ ਆ ਜੀ, ਪਰ ਐਨ ਅੱਗ ਵਰਗਾ ਨਿਕਲਿਆ ਜਾਂਦਾ ਧੋਏ ਤੇ। ਤੇ ਅੱਜ ਭਾਈ ਮੁੱਦਾ ਛੇੜਿਆ ਵਾ ਮਾਤਾ ਜੀ ਨੇ ਬਿਸਕੁਟਾਂ ਦਾ। ਮਾਤਾ ਕਹਿੰਦੀ ਵੀ ਹੁਣ ਸਾਉਣ ਦਾ ਮਹੀਨਾ, ਜਿਵੇਂ ਸੰਧਾਰੇ ਜਾਣੇ ਭੈਣਾਂ ਨੂੰ, ਹਨਾ। ਭਾਈ ਮੰਮੀ ਕਹਿੰਦੀ ਵੀ ਆਪਾਂ ਨੇ ਹੁਣ ਸੰਧਾਰੇ ਦੇਣੇ ਆ, ਵੀ ਬਿਸਕੁਟ ਆਪਣੇ ਤਿਆਰ ਕਰਾਉਣੇ। ਮੈਂ ਤਾਂ ਕਿਹਾ ਤਾਂ ਮੈਂ ਕਿਹਾ ਵੀ ਐਂ ਕਰਦੇ ਭਾਈ ਮੁੱਲ ਦੇ ਲੈ ਕੇ ਦੇ ਆਉਂਦੇ ਸੰਧਾਰੇ, ਹਨਾ, ਵੀ ਇੱਕ ਦਿਨ ਚ ਘੁੰਮ ਆਉਂਦੇ ਆ, ਇੱਕ ਦਿਨ ਰੱਜੀ ਦੀਦੀ ਕੋਲ ਨੂੰ ਲੱਗਣਾ ਜਾਣ ਨੂੰ, ਉਹ ਉਹ ਖੈੜ ਕਰਕੇ ਥੋੜ੍ਹਾ ਦੂਰ ਪੈ ਜਾਂਦਾ, ਵੀ ਇੱਧਰ ਤਾਂ ਚਲੋ ਇੱਕ ਦਿਨ ਚ ਨਿਬੇੜ ਦੇਣਾ ਆਪਾਂ ਨੇ ਦੋਹੇ ਪਾਸੇ। ਕਹਿੰਦੀ ਨਾ ਵੀ ਆਪਣੇ ਹੀ ਤਿਆਰ ਕਰਾਉਣੇ, ਜਿੱਦਾਂ ਮਰਜ਼ੀ ਜੋ ਮਰਜ਼ੀ ਕਰੋ, ਮੰਨਦੇ ਹੀ ਨਹੀਂ। ਦੱਸ ਭਾਈ ਹੁਣ ਕਿਆ ਬੰਦਾ ਕਰੇ, ਹਨਾ।
ਤੇ ਹੁਣ ਬਿਸਕੁਟਾਂ ਦੇ ਮਗਰ ਪਏ ਵੇ ਆ, ਜਾਨ ਖਾਧੀ ਪਈ ਆ ਮੇਰੀ। ਮੈਂ ਚੱਲ ਭਾਈ ਫੇਰ ਹੁਣ ਨਾਲ ਲੈ ਕੇ ਚੱਲਿਆ ਮਾਤਾ ਜੀ ਨੂੰ, ਹਨਾ। ਤੇ ਦੇਖਦੇ ਆ ਫਿਰ ਜਾ ਕੇ ਹੁਣ ਦੁਕਾਨ ਪਰ ਬਿਸਕੁਟ ਭਾਈ ਕਿਵੇਂ ਆ, ਕਿਆ ਹਿਸਾਬ ਕਿਤਾਬ ਆ, ਹਨਾ, ਤੇ ਕਿਆ ਕੁਛ ਕਹਿੰਦੇ ਆ, ਕਿੰਨੇ ਕੁ ਦੇ ਬਣੂਗੇ, ਕਿਆ ਕਿਆ ਪੈਂਦਾ। ਉਹ ਤਾਂ ਵੈਸੇ ਮੰਮੀ ਨੂੰ ਪਤਾ ਹੋਣਾ ਵੀ ਕਿਆ ਕਿਆ ਪੈਂਦਾ, ਹਨਾ, ਕਿਆ ਕਿਆ ਚਾਹੀਦਾ। ਤੇ ਆ ਜਾਓ ਫਿਰ ਚੱਲਦੇ ਆ ਮੰਮੀ ਕੋਲ, ਪੁੱਛਦੇ ਆ ਭਾਈ ਘਰਦਿਆਂ ਨੂੰ ਤੇ ਵੀ ਕੀ ਕੀ ਲੈ ਕੇ ਜਾਣਾ। ਜੇ ਵੈਸੇ ਮੁੱਲ ਤੇ ਅੰਕਲ ਸਰਦਾ ਤਾਂ ਸਾਰੇ ਲੈਣਾ। ਦੇਖਦੇ ਆ ਹੁਣ ਮਨਾ ਕੇ ਮਾਤਾ ਨੂੰ, ਮਾਤਾ ਜੀ ਕਿਆ ਕਹਿੰਦੇ ਆ। ਆ ਜਾਓ ਚੱਲਦੇ ਆ ਫਿਰ। ਉਹ ਜੀ ਇੱਧਰ ਸਾਡੀ ਨੂਰ ਨੂੰ ਭਾਈ ਬੁਲਾਓ ਜੀ, ਸਤਿ ਸ੍ਰੀ ਅਕਾਲ। ਉਹ ਪੁੱਤ ਸਿੱਧੀ ਹੋ ਕੇ ਛਾਛੀ ਬੈਠ ਕੇ ਬੁਲਾ ਦੇ।
ਬੈਠ ਕੇ ਪੁੱਤ, ਹੁਣ ਬੁਲਾ ਸੀਗਾ।
ਬੁਲਾਈ ਇੱਧਰ ਬੁਲਾ ਸਤਿ ਸ਼੍ਰੀ ਅਕਾਲ। ਸਤਿ ਸ੍ਰੀ ਅਕਾਲ ਸਾਰੇ। ਫਿਰ ਪਾਠ ਤਾਂ ਕਰਕੇ ਦਿਖਾ ਦੇ ਇੱਕ ਵਾਰ ਅੱਖਾਂ ਮੀਚ ਕੇ, ਸਤਨਾਮ ਵਾਹਿਗੁਰੂ ਤਾਂ ਕਰ ਦੇ।
ਕਰ ਦੇ ਪੁੱਤ, ਪਾਠ ਵੀ ਕਰੀਦਾ ਬਾਬਾ ਜੀ, ਪਾਠ ਵੀ ਕਰੋ।
ਕਰੀ ਕਰ ਦੇ, ਕਰ ਦੇ। ਆਲੂ ਫੇਰ ਖਾਈ, ਪਹਿਲਾਂ ਸਤਨਾਮ ਵਾਹਿਗੁਰੂ ਕਰ ਦੇ।
ਆਲੂ ਨਹੀਂ ਹੈਗੇ ਪੁੱਤ, ਕਰੋ ਪਾਠ ਕਰੋ, ਪਹਿਲਾਂ ਪਾਠ ਕਰਕੇ ਦਿਖਾਓ।
ਕਰੀ ਕਰ ਦੇ। ਹੈਂ ਕਿਆ ਹੋਇਆ?
ਕਰੋ ਪਾਠ।
ਪਹਿਲਾਂ ਪਹਿਲਾਂ ਇੱਧਰ ਗੱਲ ਸੁਣ ਮੇਰੀ,
ਸਤਿਨਾਮ ਵਾਹਿਗੁਰੂ ਕਰਦੇ।
ਸਤਨਾਮ ਵਾਹਿਗੁਰੂ ਜੀ।
ਪਹਿਲਾਂ ਸਤਨਾਮ ਵਾਹਿਗੁਰੂ ਕਰ ਦੇ ਇੱਕ ਵਾਰ। ਕਰੀ
ਅੱਖਾਂ ਮੀਚ ਕੇ, ਅੱਖਾਂ ਮੀਚ ਕੇ ਪੁੱਤ, ਜਿੱਕਣਾ ਬਾਪ ਦਾਦੂ ਕਰਾਏ ਕਰਦਾ ਕਹਿੰਦਾ ਕਰ।
ਅੱਖਾਂ ਮੀਚ ਕੇ ਕਰ, ਜਿੱਦਾਂ ਦਾਦੂ ਜੀ ਕਰਦੇ ਹੁੰਦੇ ਆ। ਕਰ ਕਰੀ
ਵਾਹਿਗੁਰੂ ਵਾਹਿਗੁਰੂ।
ਅੱਖਾਂ ਮੀਚ ਕੇ ਪੁੱਤ ਕਰ, ਕਰ ਮੇਰਾ ਪੁੱਤ, ਕਰ ਦੇ ਛੋ।
ਕਰ ਦੇ ਪੁੱਤ, ਕਰ ਦੇ ਅੱਖਾਂ ਮੀਚ। ਇਹ ਸਾਡਾ ਚਲੇਡਾ ਬਹੁਤ ਤੇਜ਼ ਆ ਜੀ। ਤੇ ਇੱਧਰ ਭਾਈ ਸਬਜ਼ੀ ਦੀ ਚੱਲ ਰਹੀ ਆ ਜੀ ਤਿਆਰੀ ਹੈ।
ਹੋਰ ਸਬਜ਼ੀ
ਨੂਰੂ
ਨਾ
ਤੇਰੀ ਕਰਦੇ
ਆ ਦੇਖੇ ਵਿੱਚ ਤੇ ਝੱਟ ਲਾਈ ਜਾਂਦੀ ਆ, ਆਪਣੇ ਮਟਰ ਚੱਕ ਕੇ ਖਾਈ ਜਾਂਦੀ ਆ।
ਨਾ ਪੁੱਤ, ਢਿੱਡ ਦੁਖਣ ਆ ਜਾਊਗਾ ਸੁਣਨਾ ਤੂੰ।
ਤੇ ਕਾਹਦੀ ਬਣਾਉਣੀ ਆ ਸਬਜ਼ੀ ਅੱਜ? ਆਲੂ ਮਟਰ?
ਆ ਗਾਜਰਾਂ ਛਿੱਲ ਰਹੇ ਹਾਂ ਅਸੀਂ, ਮੈਨੂੰ ਲੱਗਦਾ ਗਾਜਰਾਂ ਹੀ ਬਣਨੀ ਹੈ।
ਅੱਜ ਪਤਾ ਨਹੀਂ ਕਿਆ ਬਣਨਾ, ਬਣਨਾ ਹੈ ਕੁਛ, ਬਣੇ ਪਤਾ ਲੱਗੂਗਾ।
ਹਾਂ, ਬਣੇ ਦੇ ਪਤਾ ਲੱਗੂਗਾ।
ਹੂੰ ਵੀ ਅੱਜ ਕਿਆ ਬਣਾਉਣਾ ਹੈ।
ਇਹ ਭਾਈ ਵੀ ਹਾਂ ਹਾਂ
ਇਹ ਤਾਂ ਸਭ ਕੁਛ ਹੀ ਪੈਂਦੇ ਆ, ਪਨੀਰ 'ਚ ਵੀ ਪੈਂਦੇ ਆ, ਮਸ਼ਰੂਮ 'ਚ ਵੀ ਪੈਂਦੇ ਆ।
ਮਹਿੰਗੇ ਕਿੰਨੇ ਹੋਏ ਵੇ ਦੇਖਿਆ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੈਸੇ ਉਹ ਮਹਿੰਗੇ ਕਿੰਨੇ ਹੋਏ ਵੇ ਆ ਇਹ।
ਹਾਂ, ਮਹਿੰਗੇ ਬਹੁਤ ਆ, ਇੱਕ ਸੌ ਸੱਠ ਰੁਪਏ ਕਿੱਲੋ ਆ।
ਬੱਲੇ ਬੱਲੇ,
ਹੋਰ ਸਤਿ
ਹਾਂ
ਕਿਆ ਹੋਏ।
ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ,
ਤਾਂ ਇਹ ਕਰ ਦੋ ਤਿੰਨ ਚੀਜ਼ਾਂ 'ਚ ਪੈਂਦੇ ਆ ਇਹ।
ਦੋ ਤਿੰਨ ਚੀਜ਼ਾਂ।
ਮੰਮੀ ਅੱਜ ਇੱਕ ਗੱਲ ਨੂੰ ਲੈ ਕੇ ਬਹੁਤ ਤੜਫ ਰਹੇ ਆ, ਪਤਾ ਕਾਹਤੇ?
ਹਾਂ,
ਹੂੰ
ਆਹ ਜਿਹੜਾ ਪ੍ਰੋਗਰਾਮ ਚੱਲਦਾ ਨਾ, ਜਿਹੜੇ ਪਰਦੇਸੀ ਵੀਰ ਆਏ ਵੇ ਆ ਭਈਏ, ਇਹ ਉਹਨਾਂ ਦਾ ਪ੍ਰੋਗਰਾਮ ਆ ਇਹ।
ਹੂੰ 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 ਹੂੰ
ਤੇ ਮੰਮੀ ਕਹਿੰਦੇ ਬੁਲਾਉਂਦੀ ਹੁੰਦੀ ਆ ਅੱਗੇ ਸਾਨੂੰ ਵੀ ਵੀ ਆ ਜਾ, ਵੀ ਇਹਨੇ ਤਾਂ ਨਹੀਂ ਬੁਲਾਇਆ ਵੀ ਰਵਿੰਦਰ ਦੇ ਵਿਆਹ ਨੂੰ ਨਹੀਂ ਤੀ ਬੁਲਾਈ ਅਸੀਂ।
ਅੱਛਾ।
ਬੁਲਾ ਨਹੀਂ ਹੋਇਆ ਮੇਰੇ ਤੇ। ਨਹੀਂ, ਅੱਗੇ ਬੁਲਾਉਂਦੀ ਮੈਨੂੰ ਉਹ ਉਹ ਕਿਆ ਪਤਾ ਭੁੱਲੇ ਗਈ ਹੋਵੇ ਉਹ, ਕਈ ਵਾਰ ਭੁੱਲ ਜਾਂਦੀ ਐ।
ਹੂੰ, ਭੁੱਲ ਗਈ ਹੋਣੀ ਆ।
ਐ ਤਾਂ ਬੁਲਾਉਂਦੀ ਆ ਉਹ, ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂ, ਕਾਹਦਾ ਪ੍ਰੋਗਰਾਮ ਕਰਿਆ ਵਾ ਇਹਨਾਂ ਨੇ ਇਹ?
ਇਹ ਨਾ ਸੌਣ ਦਾ ਹੋਣਾ ਬਿੰਦੇ ਉਹਦਾ ਵੀ ਵਰਤ ਵੁਰਤ ਰੱਖਦੇ ਆ ਇਹ, ਸੌਣ ਦੇ ਆ ਨਹੀਂ ਹੈਗੇ।
ਉਹ
ਅੱਛਾ, ਇਹ ਵੀ ਰੱਖਦੇ ਆ।
ਹਾਂ, ਉਹ ਰੱਖਦੇ ਹੋਣੇ ਵਰਤ ਵੁਰਤ ਹੋਣੇ,
ਕਿਆ ਸ਼ਿਵ ਜੀ ਮਹਾਰਾਜ ਦੇ
ਅੱਛਾ, ਸ਼ਿਵ ਜੀ ਮਹਾਰਾਜ ਦਾ ਤਾਂ ਉਹ ਵੀ ਚੱਲਦਾ ਹੁਣ ਬਾਗੜੀਆਂ ਦਾ ਚਾਲਾ ਹਨਾ,
ਸ਼ਿਵ ਜੀ ਦੇ ਰੱਖਦੇ ਹੋਣੇ ਆ।
ਕਾ ਕਾਵੜ ਯਾਤਰਾ,
ਹਾਂ,
ਕਾਵੜੀਆ, ਸੱਚ ਬਾਗੜੀਆ ਕਹਿ ਹੋ ਗਿਆ, ਕਾ ਕਾਵੜੀਆਂ ਦੀ ਯਾਤਰਾ।
ਹੋਰ ਉਹਦੇ ਕਰਕੇ ਫਿਰ ਉਹ ਕਰਦੇ ਆ ਨਾ ਇਹ।
ਕਾਵੜ ਯਾਤਰਾ।
ਹੂੰ, ਠੀਕ ਆ ਠੀਕ ਆ।
ਹੋਰ ਉਹ ਭਾਈ ਹੁਣ ਤਾਂ ਬਿਸਕੁਟ ਬਣਾਉਣੇ ਕਿ ਨਹੀਂ ਬਣਾਉਣੇ?
ਮੈਨੂੰ ਲੱਗਦਾ ਅਗਲੇ ਮਹੀਨੇ ਬਣੂ।
ਉਹ ਬਿਸਕੁਟ ਮਾਤਾ ਮੈਂ ਤਾਂ ਕਹਿੰਦਾ ਤਾਂ ਮੁੱਲ ਦੇ ਦੇ ਦਿੰਦੇ ਆ।
ਮੁੱਲ ਦੇ ਨਹੀਂ ਦੇਣੇ ਹੈਗੇ ਹੁਣ ਐਸੋ
ਓ ਯਾਰ ਬੱਸ ਕਰੋ, ਹਰ ਵਾਰੀ ਮੁੱਲ ਤੇ ਹਰ ਵਾਰੀ।
ਅੱਗੇ ਵੀ ਤਾਂ ਮੁੱਲ ਦੇ ਹੀ ਦਿੰਦੇ ਹਰੇਕ ਵਾਰ।
ਅੱਗੇ ਮੁੱਲ ਦੇ ਦਿੰਦੇ, ਹੁਣ ਨਹੀਂ ਮੁੱਲ ਦੇ ਦੇਣੇ।
ਹਾਂ
ਹਾਂ, ਹੁਣ ਅਸੀਂ ਬਣਾਉਣੇ ਘਰ ਦੇ।
ਸਾਡੇ ਤਾਂ ਕਿਆ ਕਰੇ, ਅਸੀਂ ਤਾਂ ਗਰੀਬ ਏ ਬਹੁਤ ਆ। ਸਾਡੇ ਤਾਂ ਮੰਮੀ ਮੈਸਾਂ ਨਹੀਂ ਹੈਗੀਆਂ, ਦੁੱਧ ਨਹੀਂ ਹੈਗਾ, ਕਿਆ ਕਰੀਏ ਦੱਸ।
ਲੈ ਦੱਸ।
ਸਾਡੇ ਤਾਂ ਮਹਾਰਾਜ ਦੀ ਕਿਰਪਾ, ਦੁੱਧ ਵੀ ਆ, ਘੀ ਵੀ ਆ, ਹੈਂ, ਚੀਨੀ ਉਹ ਚੀਨੀ ਮੁੱਲ ਲੈਣੀ ਪੈਣੀ ਆ।
ਹੂੰ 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 ਹੂੰ
ਬਸ ਸਭ ਕੁਝ ਹੈਗਾ, ਆਟਾ ਵੀ ਘਰ ਦਾ।
ਹੂੰ।
ਹਾਂ, ਸਿੱਧਾ ਹੋ ਗਏ ਨਾ ਬਿਸਕੁਟ ਬਣਾਉਣਾ, ਚੱਲ ਜਾ ਲੈ ਕੇ ਗਿਆ।
ਮੰਮੀ ਕਿਆ? ਹੂੰ
ਨਹੀਂ, ਮੰਮੀ ਨੇ ਪੁੱਠੇ ਕਰ ਦੇਣੇ
ਆ ਗਿਆ।
ਹਾਂ, ਨਹੀਂ ਡੰਡਾ ਚੱਕ ਲੈਣਾ ਫਿਰ ਮੈਂ।
ਤੁਸੀਂ।
ਹਾਂ
ਨਹੀਂ,
ਆਹੋ, ਨਹੀਂ
ਚੱਲ ਕੋਈ ਨਹੀਂ ਮਾਤਾ।
ਮੰਮੀ ਤਾਂ ਇੱਕ ਦਿਨ ਰੈਡੀ ਹੋ ਕੇ ਕਹਿੰਦੀ
ਬਣਵਾ ਦਾ ਬਿਸਕੁਟ।
ਹਾਂ
ਪਿਆ ਪਿੱਛੇ ਤੇ ਲੜੀ ਜਾਣ ਦੋ, ਮੈਂ ਤਾਂ ਚੱਲੀ, ਕਹਿੰਦੀ ਸਮਾਨ ਲੈ ਕੇ, ਬੋਲੀ ਜਾਣ ਦੋ, ਕਹਿੰਦੀ ਜਿੰਨਾ ਬੋਲਦਾ ਮੈਂ ਆਪੇ ਦੇਖ ਲੂੰਗੀ, ਕਹਿੰਦੀ ਤੁਹਾਨੂੰ ਕੁਛ ਕਹਿਣ ਦੀ
ਹੋਰ
ਵੀ ਆਪੇ ਬਣਾ ਲਿਆਣੇ।
ਲੋੜ ਨਹੀਂ। ਹੋਰ ਕਿਆ।
ਹਾਂ
ਜੇ ਤਾਂ ਨਹੀਂ ਜਾਣਾ
ਆ ਮਾਲਾ ਵੀ ਨੇੜੇ ਹੋ ਗਿਆ ਹੁਣ, ਮਾਲਾ ਵੀ ਹੈਗੇ ਆ।
ਮਾਲਾ ਵੀ ਬਣਾਉਂਦੇ ਆ ਹਨਾ।
ਜੇ ਤਾਂ ਨਹੀਂ।
ਹਾਂ, ਮਾਲਾ ਬਣਾਉਣ ਲੱਗ ਗਏ, ਫੇਰ ਰੋਪੜ ਵੀ ਬਣਾਉਂਦੇ ਆ।
ਹਾਂ
ਮੰਮੀ ਕਹਿੰਦੀ ਇੱਕ ਜਗ੍ਹਾ, ਕਹਿੰਦੀ ਮੈਂ ਦੇਖ ਆਉਣੀ ਆ, ਕਹਿੰਦੀ ਮੈਂ ਜਾਨੀ ਆ,
ਹੂੰ ਹੂੰ ਹੂੰ
ਹੋਰ
ਬੋਲੀ
ਇਹ ਤਾਂ ਹੈ।
ਕਿਆ,
ਜਾਣ ਦੇ, ਕਹਿੰਦੀ ਜਿਹੜਾ ਬੋਲਦਾ ਉਰੇ ਕੰਮ ਤਾਂ
ਹਾਂ
ਚੱਕ ਕੇ ਔਖਾ
ਕਰਨੇ ਵਾਲਾ ਜਿਹੜਾ ਕਰਨਾ, ਕਹਿੰਦੀ ਆਪ ਤਾਂ ਹੱਥ ਲਾਉਣਾ ਨਹੀਂ ਇਹਨਾਂ ਨੇ।
ਚੱਕ ਕੇ ਔਖਾ ਹੋ ਜੂ ਜਾਣਾ,
ਆਹੋ ਨਾ ਚੱਲ ਕੋਈ ਨਾ, ਉਹ ਮੈਂ ਹੀ ਲੈ ਜੂੰਗਾ ਮਾਤਾ, ਤੈਨੂੰ ਕਾਹਨੂੰ ਰੌਲਾ ਪਾਇਆ ਤਾਂ ਹੱਦ।
ਮੈਂ ਆਪੇ ਲੈ ਜਾਣਾ। ਆਹੋ, ਸਿੱਧੀ ਕਰ, ਰੌਲਾ ਨਹੀਂ ਪਾਇਆ ਵਾ।
ਹਾਂ ਹਾਂ
ਹਾਂ, ਲਿਆਉਣੇ ਪੈਣੇ ਆ ਮਟਰ, ਬਣਾਉਣੇ ਨਾ ਬਣਾਉਣੇ ਪੈਣੇ ਆ।
ਮਟਰ ਬਣਾਉਣੇ ਪੈਣੇ।
ਮਟਰ ਬਣਵਾਉਣੇ ਵੇਲੇ।
ਹਾਂ, ਮਟਰ ਤਾਂ ਬਣੇ ਵੇ ਆ ਗਏ।
ਹਾਂ
ਹਾਂ, ਉਹ ਬਣਾਉਣੇ ਪੈਣੇ ਆ ਹੁਣ ਬਿਸਕੁਟ।
ਅੱਛਾ।
ਕਿੰਨੇ ਕ ਬਣਵਾਉਣੇ, ਦੋ ਕੁੜੀਆਂ ਨੂੰ ਆਪਾਂ ਨੇ ਦੇਣੇ ਆ,
ਆਨਾ ਪੁੱਤ, ਮੇਰੇ ਪੁੱਤ
ਹੈਂ
ਤੀਸਰੀ ਤੀਸਰੀ ਨੂੰ ਜਾਂਦੇ ਹੈ ਨਹੀਂ, ਮੈਂ ਕਿਹਾ ਦੋ ਕੁੜੀਆਂ ਨੂੰ ਦੇਣੇ ਆ ਆਪਾਂ ਨੇ,
ਖਾ ਲੈ,
ਤੀਸਰੇ ਨੂੰ ਵੀ ਦੇਣੇ ਐਤਕੀ।
ਚੱਲ ਦੇ ਦਿੰਦੇ ਆ ਉਹਨੂੰ ਵੀ, ਹੋਰ ਕਿਆ।
ਦੇ ਦੇਣੇ ਉਹਨੂੰ। ਚੱਲ ਹੁਣ ਇਹਨਾਂ ਦੇ ਰਿਵਾਜ ਤਾਂ ਹੈ ਨਹੀਂ।
ਤੇ ਉਹ ਵੈਸੇ ਹਾਂ ਸਾਡੀ ਭਾਈ ਜਿਹੜੀ ਪਨਿਆਲੀ ਵਾਲੀ ਭੈਣ ਆ, ਉਹਨਾਂ ਨੂੰ ਵੈਸੇ ਸੰਧਾਰਾ ਸਾਡਾ ਕੱਲਾ ਲੋਹੜੀ ਨੂੰ ਹੀ ਜਾਂਦਾ ਹੁੰਦਾ, ਪਰ ਕੋਈ ਨਹੀਂ ਜੇ ਹੁਣ ਆਪਣੇ ਜੋਗੇ ਪਤਾ ਗੱਲ ਕਿਆ, ਜਿਹੜੀ ਆਪ ਚੀਜ਼ ਬਣਵਾਉਣੀ ਆ ਉਹ ਵਧੀਆ ਚੀਜ਼ ਹੁੰਦੀ ਆ
ਹਾਂ,
ਅੱਛਾ, ਕੌਣ
ਹਨਾ। ਦੋ ਕਿੱਲੋ ਉਹਨੂੰ ਵੀ ਦੇ ਆਉਂਗੇ ਜਾ ਕੇ।
ਹੋਰ ਹੋਰ
ਕਹਿੰਦਾ ਇਹ ਗੱਲਾਂ ਮੰਮੀ?
ਬਿੰਦਾ ਕਹਿੰਦਾ ਫੂਲ ਵਾਲਾ।
ਰਵਿੰਦਰ,
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਕੌਣ ਕਹਿ ਰਿਹਾ ਹੈ?
ਉਹ ਵਧੀਆ ਹੁੰਦੀ ਆ। ਨਾਲੇ ਕਹਿੰਦਾ ਤਾਂ ਮੁੱਲ ਲੈ ਕੇ ਜਾਣਾ, ਹੁਣ ਕਹਿੰਦਾ ਵਧੀਆ ਹੁੰਦੀ ਆ।
ਹਾਂ
ਹਾਂ, ਆਇਸ ਪੱਕਾ ਗਿਆ ਮੈਂ।
ਆ ਗਿਆ ਨਾ ਲਾਈਨ ਪਰ, ਨਾ ਆ ਗਿਆ ਨਾ ਲਾਈਨ ਪਰ ਹੁਣ।
ਲੈ ਦੱਸ ਫਿਰ ਹੁਣ ਜਾਂ ਤੁਸੀਂ ਮੰਨਦੇ ਹੀ ਨਹੀਂ ਆ ਫਿਰ ਤਾਂ ਭਾਈ ਬ- ਚੱਲ ਉਹ ਗੱਲ ਗੱਲ ਤਾਂ ਇੱਕ ਆ ਮਾਤਾ ਊਂ ਵੀ ਜਿਹੜੀ ਚੀਜ਼ ਉਹ ਬਣਨੀ ਆਪ ਬਣਵਾਉਣੀ ਆ ਹੁੰਦੀ ਤਾਂ ਉਹ ਵਧੀਆ ਏ।
ਹਾਂ ਹਾਂ, ਉਹ ਵੱਖਰੀ, ਹੋਰ ਕੀ ਫਿਰ।
ਹੈਂ ਉਹਦੇ ਮਾ ਆਪਾਂ ਨੇ ਖੁੱਲਾ ਦੁੱਧ ਪਵਾ ਲੈਣਾ ਵਧੀਆ ਹਨਾ, ਵਿੱਚ ਘੀ ਪਵਾ ਲੈਣਾ ਹਨਾ ਵਿੱਚ, ਜਾਣੀ ਉਹ ਐਨ ਵਧੀਆ ਕੁਆਲਿਟੀ ਚ ਬਣ ਜਾਣੇ।
ਹੂੰ ਹੂੰ ਦੇਸੀ ਘੀ ਪਵਾ ਲੈਣਾ, ਦੇਸੀ ਘੀ ਦੇ ਬਣਾ ਲੈ, ਚਾਹੇ ਦੂਧ ਦੇ ਮਰਜ਼ੀ ਬਣਾ ਲੈ।
ਥੋੜੇ ਜਿਹੇ ਘਰ ਨੂੰ ਬਣਵਾਉਣੇ ਯਾਰ, ਥੋੜੇ ਜਿਹੇ ਘਰ ਨੂੰ ਬਣਵਾਉਣੇ ਆ।
ਹਾਂ ਹੈਂ ਘਰ ਨੂੰ ਵੀ ਬਣਵਾਉਂਗੇ ਉਹ ਫਿਰ।
ਤੇ ਭੂਆ ਨੂੰ ਵੀ ਆਪਾਂ ਨੇ ਦੇਤਾ ਸੀਗਾ, ਸਾਰੇ ਪੁੱਛੀ ਗਏ ਵੀ ਲੱਤਾ ਨਹੀਂ।
ਹਾਂ ਭਾਈ ਇਹ ਅ, ਅਸੀਂ ਕੱਲ ਮਤਲਬ ਸ਼ੂਟ ਕਰਨਾ ਭੁੱਲ ਗਏ ਉੱਥੇ, ਭੂਆ ਜੀ ਨੂੰ ਵੀ ਅਸੀਂ ਬਿਸਕੁਟ ਲੈ ਗਏ ਸੀਗੇ ਤੇ
ਤੇ ਕੁਛ ਇੱਕ ਗੱਲ ਹੋਰ, ਕਮੈਂਟ ਆਈ ਜਾਂਦੇ ਵੀ ਦੀਦੀ ਦਾ ਨਹੀਂ ਆਇਆ।
ਮਿੱਠਾ।
ਦੀਦੀ ਰਾਂ ਦੇ ਉੱਧਰ ਰਿਵਾਜ ਹੀ ਨਹੀਂ ਹੈਗਾ। ਪਰ ਮੰਮੀ ਨੇ ਫੇਰ ਵੀ ਮਾੜੇ ਮੋਟੇ ਪੈਸੇ ਭੇਜਤੇ, ਕਹਿੰਦੇ ਭਾਈ ਜੇ ਬਿਸਕੁਟ ਕਰਾਉਣੇ ਕਰਾ ਲਿਓ, ਨਿਆਣਿਆਂ ਨੂੰ ਕੁਛ
ਹਾਂ
ਹੋਰ ਕਿਆ, ਨਾਲੇ ਹੁਣ ਵਿਚਾਰੀ ਨੇੜੇ ਹੋਵੇ ਤਾਂ ਉਹ ਕਰੇ, ਹੁਣ ਅਗਲੇ ਨੂੰ ਕਾਹਨੂੰ ਮਜਬੂਰ ਕਰਨਾ, ਦੂਰ
ਲੈਣਾ ਕਰਾ ਲਿਓ। ਤਾਂ ਵੀ ਉਹ ਨਾਲੇ ਉੱਧਰ ਹੈ ਹੀ ਨਹੀਂ
ਹਾਂ
ਬੈਠੀ ਆ ਉਹ, ਰਿਵਾਜ ਵੀ ਨਹੀਂ ਹੈ।
ਰਿਵਾਜ, ਰਿਵਾਜ ਵੀ ਹੋਣਾ ਚਾਹੀਦਾ।
ਹਾਂ,
ਬਿਲਕੁਲ ਬਿਲਕੁਲ, ਆਹੋ ਜਿਹਾ ਰਿਵਾਜ ਹੀ ਨਹੀਂ ਹੈਗਾ ਹਨਾ।
ਗੱਲ ਤਾਂ ਉਹੀ
ਹੋਰ ਕਿਆ।
ਹੁਣ ਹੁਣ ਨਿੱਕਾ ਦੀਦੀ ਸਾਡੇ ਕੋਲ ਆ, ਨਿੱਕਾ ਦੀਦੀ ਰਾਂ ਦੇ ਉੱਥੇ ਨਹੀਂ ਰਿਵਾਜ ਹੈਗਾ।
ਹਾਂ।
ਉਹੀ ਜਿਹੜੀ ਆਪਣਾ ਉਹ।
ਸੰਧਾਰੇ ਦੇ ਪਹਿਲੇ ਸੰਧਾਰੇ ਦੇ ਕਹਿੰਦੇ ਤੇ ਜਲੰਧਰ ਸਾਈਡ ਹੈ ਨੀ, ਲੁਧਿਆਣੇ ਸਾਈਡ ਹੈ ਨੀ ਰਿਵਾਜ ਇਹ ਵੀ ਆਏ ਸੂਟ ਲੈਣੇ ਦੇਣੇ ਪਹਿਲੇ ਚ।
ਹਰੇਕ ਗੱਲ ਪਤਾ ਕਿਆ ਏ, ਹਰੇਕ ਏਰੀਏ ਦੀ ਆਪਣੀ ਬੋਲੀ, ਆਪਣੇ ਰਿਵਾਜ। ਹੁਣ ਕਈ ਸਾਨੂੰ ਕੱਲ੍ਹ ਵਾਲੀ ਵੀਡੀਓ 'ਤੇ ਮੈਨੂੰ ਕਮੈਂਟ ਆਏ ਵੇ, ਕਹਿੰਦੇ ਇਹਨਾਂ ਨੇ ਪੰਜਾਬੀ ਬੋਲੀ ਦਾ ਸੱਤਿਆਨਾਸ਼ ਕਰਿਆ ਵਾ, ਕਹਿੰਦੇ ਬੂਆ ਕਹੀ ਜਾਂਦੇ ਆ। ਹੈ ਮੰਮੀ? ਉਹ ਮੈਂ ਕਿਹਾ ਭਾਈ ਸਾਡੇ ਕਹਿੰਦੇ ਹੀ ਬੂਆ ਏ,
ਹੂੰ।
ਹੁਣ ਅਸੀਂ ਕਰੀਏ ਕਿਆ?
ਕਈ ਭੂਆ ਕਹਿੰਦੇ ਆ।
ਭੂਆ ਨਾ ਹੁਣ ਰਿਵਾਜ ਹੋ ਗਿਆ ਭੂਆ ਤਾਂ ਪਹਿਲਾਂ ਬੂਆ ਹੀ ਕਹਿੰਦੇ ਹੁੰਦੇ ਤੇ।
ਹਾਂ, ਹੁਣ ਗਾਹਾਂ ਗਾਹਾਂ ਉਹ
ਹੁਣ ਐ ਭਾਈ ਸਾਡੇ ਤਾਂ ਪਹਿਲਾਂ ਇਹਨਾਂ ਬੂਆ ਹੀ ਕਹੇ ਕਰਦੇ ਤੇ ਬੂਆ।
ਹਾਂ ਹੂੰ
ਮੈਂ ਕਿਹਾ ਖੁਦ ਕਹਿੰਦੀ ਤੇ ਆਪਣੀ ਬੂਆ ਨੂੰ ਬੂਆ, ਭੂਆ ਕਹਿੰਦੇ ਤੇ ਹੁਣ ਰਿਵਾਜ ਹੋਇਆ ਭੂਆ।
ਹਾਂ ਭੂਆ ਹੁਣ ਕਹਿਣ ਲੱਗ ਗਏ।
ਹੁਣ ਲੱਗ ਗਏ ਕਹਿਣ ਭੂਆ,
ਹਾਂ
ਅੰਮ੍ਰਿਤਸਰ ਵੱਲ ਭੂਆ ਕਹਿੰਦੇ, ਰੋਪੜ ਵੱਲ ਬੂਆ ਹੀ ਕਹਿੰਦੇ ਆ।
ਅੱਗੇ ਬੂਆ ਦਾ। ਹਾਂ,
ਆ ਦੇਖ ਲਓ।
ਹਾਂ, ਉਧਰ ਭੂਆ।
ਤੁਹਾਡੇ ਕਹਿੰਦੇ ਭੂਆ ਕਹਿੰਦੇ ਆ ਨਾ, ਸਾਡੇ ਕਹਿੰਦੇ ਸਿੱਧਾ ਬੂਆ ਕਹਿੰਦੇ ਬਾਈ।
ਉਹ ਮੰਮੀ ਉਹੀ ਗੱਲ ਆ ਨਾ, ਹਰੇਕ ਏਰੀਏ ਦੀ ਆਪਣੀ ਆਪਣੀ ਬੋਲੀ ਆ।
ਹਾਂ, ਹੋਰ ਕਿਆ।
ਹਾਂ, ਕਿ ਹੁਣ ਹੁਣ ਦਸ ਕਿਲੋਮੀਟਰ ਗਾਹਾਂ ਚੱਲ ਜਾਓ, ਉੱਥੇ ਬੋਲੀ ਹੋਰ ਹੋ ਜਾਣੀ ਹੈ। ਹੁਣ ਆ ਸਾਡੇ ਹੋਰ ਛੱਡੋ, ਤੁਸੀਂ ਤੁਸੀਂ ਪਨਿਆਲੀ ਦੀ ਉਹ ਬੋਲੀ ਲਾ ਲਓ। ਪਨਿਆਲੀ ਇੱਕ ਵਾਰ ਮੈਂ ਭਾਈ ਗਿਆ ਹੋਇਆ ਤਾਂ, ਜਦ ਕਿਆ ਕਰਿਆ ਤਾਂ ਬਹੁਤ ਦੇਰ ਦੀ ਗੱਲ ਆ, ਲੋਹੜੀ ਮਨਾਈ ਤੀ ਮੈਨੂੰ ਲੱਗਦਾ ਨਿੱਕਾ ਦੀਦੀ ਕੁੜੀ ਦੀ ਨਾ ਲੋਹੜੀ ਮਨਾਈ ਤੀ ਇਹਦੀ ਗੁਰਲੀਨ ਦੀ।
ਹੂੰ। ਉਹ ਤਾਂ ਬਹੁਤੇ ਨਾ ਖਾ, ਢਿੱਡ ਹੋਊਗਾ।
ਹੂੰ
ਭਾਈ ਉੱਥੇ ਲੋਹੜੀ ਤਿਉਹਾਰ ਵਾਲੇ ਦਿਨ ਹੁਣ ਸਾਰੇ ਹੀ ਪੀਂਦੇ ਖਾਂਦੇ ਆ, ਉੱਥੇ ਕੋਈ ਪੀ ਖਾ ਕੇ ਰਾਤ ਨੂੰ ਪਿੰਡ ਮਾ ਲੜ ਪਿਆ।
ਹੂੰ।
ਭਾਈ ਸਵੇਰੇ ਇਹ ਗੱਲਾਂ ਕਰਨ ਲੱਗ ਗਏ, ਕਹਿੰਦੇ ਬਹੁਤ ਮੱਗੇ ਕੱਢਦਾ ਫਿਰਦਾ ਤਾ ਉਹ, ਮੱਗੇ ਕੱਢਦਾ ਫਿਰਦਾ ਤਾ। ਮੈਂ ਕਿਹਾ ਯਾਰ ਮੱਗੇ ਕੱਢਦਾ ਇਹ ਕਿਆ ਕਹੀ ਜਾਂਦੇ? ਮੈਂ ਕਿਹਾ ਯਾਰ ਜੀਜਾ ਮੱਗੇ ਕਿਆ ਹੁੰਦੇ? ਉਹ ਕਹਿੰਦਾ ਉਹ ਬੌੜਾ ਮਾਰਦਾ ਕਹਿ ਲਾ ਲਲਕਾਰੇ।
ਅੱਛਾ।
ਮੈਂ ਕਿਹਾ ਭਰਾਵਾ, ਮੈਂ ਕਿਹਾ ਯਾਰ ਸਾਡੇ ਤਾਂ ਕਹਿ ਦਿੰਦੇ ਲਲਕਾਰੇ ਮਾਰਦਾ ਤਾ, ਬੌੜਾ ਮਾਰਦਾ ਤਾ।
ਬੜਾ ਮਾਰਦਾ ਤਾ, ਹਾਂ।
ਹੈਂ, ਕਹਿੰਦਾ ਸਾਡੇ ਮੱਗੇ ਕਹਿੰਦੇ ਆ ਵੀ ਮੱਗੇ ਕੱਢਦਾ ਫਿਰਦਾ। ਐਕਣਾ ਹੈ ਹਰੇਕ ਏਰੀਏ ਦੀ, ਹਰੇਕ ਏਰੀਏ ਦੀ ਆਪਣੀ ਆਪਣੀ ਬੋਲੀ ਆ।
ਆਪਣੀ ਆਪਣੀ ਬੋਲੀ ਦਾ ਉਹ ਹੈ। ਇਹ ਸਾਡੀ ਕਾਂਟੋ ਵੀ ਆ ਗਈ, ਇੱਕ ਕਾਂਟੋ ਵੀ ਉੱਤੇ ਆਈ
ਹੋਰ ਮੈਂ ਵੀ ਆ ਗਈ ਭਾਈ।
ਸਾਡਾ ਲੱਡੂ ਆ ਗਿਆ ਭਾਈ, ਉੱਠ ਗਿਆ ਤੂੰ ਪੁੱਤ,
ਕਾਂਟੋ।
ਹੋਰ ਕਹਿਣਾ ਮੈਂ ਵੀ ਦੇਖਾਂ ਚਾਚੂ ਨੂੰ।
ਉੱਠ ਗਿਆ, ਨੀਂਦ ਨੀ ਆਂਦੀ, ਨੀਂਦ ਨੀ ਆਉਂਦੀ ਆ, ਨੀਂਦ ਨੀ ਆਉਂਦੀ ਆ।
ਹੂੰ।
ਹੱਸਦੇ ਹੱਸਦੇ।
ਅਜੇ ਅਜੇ ਨੀਂਦ ਸੁਸਤੀ ਮਾ ਹੈ।
ਤੇ ਤੀਆਂ ਵੀ ਸ਼ੁਰੂ ਹੋ ਰਹੀਆਂ।
ਹਾਂ, ਇੱਕ ਮੁੱਦਾ ਹਜੇ ਠੰਡਾ ਨਹੀਂ ਹੋਇਆ ਬਿਸਕੁਟ ਵਾਲਾ, ਹੁਣ ਤੀਏ ਵਾਲਾ ਮੁੱਦਾ ਛਿੜ ਗਿਆ।
ਤੀਆਂ ਵੀ ਸ਼ੁਰੂ ਹੋ ਰਹੀਆਂ, ਬਹੁਤ ਜਗ੍ਹਾ ਮਨਾਣੀਆਂ ਹੁਣ।
ਹਾਂ,
ਆਪਣੇ ਪਿੰਡ ਵੀ ਮੰਨੂਗੀਆਂ।
ਆਪਣੇ ਪਿੰਡ ਵੀ ਮਨਾਉਂਦੇ ਆ, ਦੇਖਦੇ ਆ।
ਆਪਣੇ ਪਿੰਡ ਮਨਾਉਂਦੇ ਹੁੰਦੇ ਆ ਵੈਸੇ।
ਹੂੰ।
ਹੂੰ, ਚਲੋ ਦੇਖੋ ਕਿਆ ਬਣਦਾ ਤੀਆਂ ਨੂੰ।
ਦੇਖੋ।
ਹੋਰ ਹੋਰ।
ਤੀਆਂ ਦਾ ਭਾਈ ਤੁਹਾਨੂੰ ਦਿਖਾਵਾਂਗੇ ਵੀ ਤੀਆਂ ਕਿਵੇਂ ਮਨਾਈਆਂ ਜਾਂਦੀਆਂ ਸਾਡੇ ਪਿੰਡ, ਹਨਾ।
ਹੂੰ
ਤੇ ਉੱਥੇ ਤਾਂ ਵੈਸੇ ਚਲੋ ਲੇਡੀਜ਼ ਹੀ ਹੁੰਦੀਆਂ ਸਾਰੀਆਂ, ਘਰ ਦੇ ਜਾਉਂਗੇ।
ਮਟਰ ਨਹੀਂ ਪੁੱਤ ਬਹੁਤੇ ਖਾਈ ਦੇ, ਢਿੱਡ ਦੁਖਣ ਲੱਗ ਜੂ।
ਹੂੰ।
ਤੇ ਅੱਜ ਮੀਟਿੰਗ ਵੀ ਆ ਸ਼ਾਇਦ,
ਹਾਂਜੀ, ਉਹਨਾਂ ਦਾ ਮੈਸੇਜ ਆਇਆ ਵਾ
ਹੈਗੀ ਮੀਟਿੰਗ?
ਮੀਟਿੰਗ ਹੈ ਮੰਮੀ ਅੱਜ ਜਾ।
ਉਹ।
ਮੈਸੇਜ ਆਇਆ ਵਾ? ਹਾਂ,
ਹੈਂ, ਹਾਂ ਮੈਸੇਜ ਆਇਆ ਬਾਈ, ਤੇ ਤੁਸੀਂ ਜਾ ਆਇਓ ਮਾੜਾ ਜਿਹਾ ਸਗੋਂ ਜੈਸਮੀਨ ਨਾਲ।
ਦੇਖ ਲੂਗੇ ਥੋੜਾ ਜਿਹਾ।
ਠੀਕ।
ਹਾਂ ਜੈਸਮੀਨ ਇਹ
ਜਾਏ ਆਉਂਗੇ।
ਕਿੰਨੇ ਵਜੇ ਮੀਟਿੰਗ ਆ?
ਵੀ ਸਭ
ਪੰਜ ਉਹਨਾਂ ਦਾ ਫੋਨ।
ਫੋਨ ਆਇਆ ਤਾਂ ਉਹ ਦੀਦੀ ਦਾ ਪੰਜ ਸਾਢੇ ਪੰਜ ਨਹੀਂ, ਕਹਿੰਦੀ ਸਾਢੇ ਪੰਜ ਆ ਜਿਓ।
ਹੂੰ ਹੂੰ
ਪੰਚਾਇਤ ਘਰ ਕਿੱਥੇ ਆ?
ਉਹ ਹੈ ਪੰਚਾਇਤ ਘਰ
ਉਹੀ ਆਪਣੇ ਇੱਧਰ ਪਿੰਡ 'ਚ।
ਵੀ ਉੱਥੇ ਆ ਜਿਓ।
ਸਕੂਲ ਕੋਲ।
ਚੱਲ ਠੀਕ ਆ, ਆਪਾਂ ਜਾ ਆਉਂਗੇ ਫਿਰ, ਲਵਪ੍ਰੀਤ ਮਿਲੇ ਜੂਗੀ।
ਹਾਂ ਆਓ। ਹਾਂ ਹਾਂ ਹਾਂ, ਕੋਈ ਸਲਾਹ ਮਸ਼ਵਰਾ ਹੋ ਜਾਂਦਾ ਏ, ਠੀਕ ਨੀ?
ਹੋਰ ਕਿਆ, ਹੋਰ ਕਿਆ,
ਕੋਈ ਸਲਾਹ ਮਸ਼ਵਰਾ ਹੋ ਜਾਂਦਾ ਉੱਥੇ ਗਿਆ ਨੂੰ।
ਹੋਰ ਹੋਰ ਨਾਲੇ ਐ ਹੁੰਦਾ ਵੀ ਹੁਣ ਅਗਲਾ ਕਹਿੰਦਾ ਵੀ ਆਈਆਂ ਵੀ ਬਹੂਆਂ, ਚੱਲ ਬੁਲਾ ਲਓ। ਵੀ ਹੁਣ ਸਲਾਹ ਗੱਲ ਹੋਊਗਾ ਸਭ ਕੁਛ, ਹੁਣ
ਹਾਂ ਬਿਲਕੁਲ।
ਹੋਰ ਕਿਆ, ਹੋਰ ਕਿਆ।
ਕੱਲਾ ਬੰਦਾ ਥੋੜੋ ਕਰੂਗਾ ਇਹ ਤੀਆਂ ਦਾ।
ਹੂੰ, ਇਹ ਤਾਂ ਹੈ।
ਹੋਰ ਕਿਆ।
ਚੱਲ ਕੱਲੀਆਂ ਹੁਣ ਇਹ ਵੀ ਜਾਂਦੀਆਂ ਨੇ।
ਹੂੰ, ਉਧਰ ਪਾਪਾ ਜੀ ਦੀ ਦਾੜੀ ਉਹ ਉਹ ਕੁੱਟ ਕੇ ਫੜ ਲੈਂਦਾ ਤਾ,
ਆ ਮਲਾ ਪੁੱਤ, ਆ ਜਾ ਪੁੱਤ ਮੇਰੇ ਕੋਲ, ਆ ਜਾ ਮੇਰੀ ਸ਼ੁੰਡੂ ਜੀ।
ਹਾਂ, ਜਾਂ ਮੁੱਠੀ ਮੀਚ ਲੈਂਦਾ, ਛਡਾਉਣੀ ਔਖੀ ਹੋ ਜਾਂਦੀ।
ਚੜਾਉਣੀ ਔਖੀ ਹੋ ਜਾਂਦੀ ਦਾੜੀ।
ਹਾਂ
ਓਏ ਗੰਦਾ ਬੱਚਾ,
ਸੁਣਦੇ ਨੀ।
ਹੂੰ।
ਪੁੱਤ ਤੂੰ ਕਿਆ ਕਰਦਾ ਪੁੱਤ, ਤੂੰ ਕਿਆ ਕਰਦਾ
ਤਾਂ ਮੈਂ ਤਾਂ ਆਪਣਾ ਦੌ ਲਾਉਣ
ਕੰਮ
ਮੇਰੀ ਗੱਲ
ਲੱਗਿਆ ਵਾ।
ਕਰਦੀ ਆ ਮੰਮੀ ਉਹ।
ਉਹ ਆਪਣੇ ਦਾਅ ਲੱਗੀ ਵੀ ਲਾਉਣ।
ਆ ਲੈ
ਠੀਕ ਆ ਬਸ ਆਪਣਾ ਗ- ਮੰਮੀ ਆਇਓ ਹੁਣ ਕੱਢ ਖੋਲ ਕੇ ਖਾਣ ਦੇ, ਆਰਾਮ ਕੇ ਬੈਠੀ ਤਾਂ ਰਹੂਗੀ, ਖਾਈ ਜਾਊਗੀ।
ਇਹ ਆ ਦੇ ਕਾਹਨੂੰ ਖੋਲਦੇ। ਅੱਛਾ ਐਂ ਕਰ ਪੁੱਤ, ਆ ਖੋਲ ਲੈ ਆਪੇ, ਆਪੇ ਖੋਲ ਲੈ, ਆ ਖੋਲ ਲੈ, ਆ ਖੋਲ ਲੈ,
ਆਪੇ ਖੋਲ ਲਾ, ਨਹੀਂ ਤਾਂ ਇਹਨੇ ਦਮਾਂ ਦਮ ਖਾ ਲੈਣੇ।
ਹੂੰ।
ਫਿਰ ਬੈਠੀ ਆਰਾਮ ਕੇ ਖੋਲ ਕੇ ਕੱਲਾ ਕੱਲਾ ਖਾਈ ਜਾਊਗੀ।
ਖੋਲੂਗੀ ਦੇਖ ਲੈ।
ਨਹੀਂ ਨੇ ਤੁਹਾਨੂੰ ਵੀ ਇੱਥੇ ਤੰਗ।
ਆ ਦਾਦੀ ਆ ਖੋਲੋ, ਆ ਖੋਲੋ ਦਾਦੀ, ਆ ਖੋਲੋ।
ਉਹ ਕਹਿੰਦੀ ਤੁਸੀਂ ਕਹਿੰਦੀ ਤੂੰ ਤੁਸੀਂ ਖੋਲੋ।
ਹੋਰ ਇਹਨੂੰ ਸਾਰਾ ਪਤਾ।
ਸਭ ਪਤਾ ਇਹਨੂੰ, ਇਹ ਕਿਤੇ ਘੱਟ ਆ।
ਲੈ
ਮੀਂਹ ਵੀ ਅੱਜ ਸੋਹਣਾ ਹੋ ਰਿਹਾ ਆ, ਫੇਰ ਆ ਗਿਆ ਮੇਰੇ ਸਿਰ ਤੇ ਪੈ ਰਿਹਾ।
ਮੀਂਹ ਸੋਹਣਾ ਹੋ ਗਿਆ ਭਾਈ।
ਅੱਜ ਪਿਆ ਮਾੜਾ ਮੋਟਾ।
ਹਾਂ, ਤੇ ਇੱਧਰ ਭਾਈ ਨੀਲਾ ਘੋੜਾ ਆਪਣਾ ਹੈ ਐਨ ਅੱਜ ਲਿਸ਼ ਲਿਸ਼ ਕਰਦਾ, ਦੇਖ ਲਓ, ਧਵਾ ਲਿਆਂਦਾ ਅੱਜ ਤੇ ਚਮਕਿਆ ਪਿਆ। ਆਹ ਤਾਂ ਅੱਜ ਮੀਂਹ ਕਰਕੇ ਹੁਣ ਰਸਤੇ ਥੋੜ੍ਹੇ ਜਿਹੇ ਹੈਗੇ ਗੰਦੇ, ਤਾਂ ਕਰਕੇ ਟਾਇਰ ਟੂਰ ਦੁਬਾਰਾ ਉਹ ਹੋ ਗਏ। ਬਾਕੀ ਐਨ ਲਿਸ਼ਕ ਗਿਆ, ਦੇਖ ਲਓ, ਨਿਕਲ ਗਿਆ ਕਿ ਨਾ ਨਵਾਂ ਐਨ ਹੈਂ।
ਭਾਈ ਨਾ ਜੀਰੀ ਲਵਾਤੀ, ਕੰਮ ਨਿਬੇੜਤਾ ਈ।
ਹਾਂ ਬਸ ਹੁਣ ਇਹ ਵਿਹਲਾ ਛੇ ਮਹੀਨੇ, ਛੇ ਮਹੀਨੇ ਤਾਂ ਨਹੀਂ, ਦੋ ਤਿੰਨ ਮਹੀਨੇ, ਦੋ ਦੋ ਕੁ ਮਹੀਨੇ ਆ ਬਸ ਸਮਝ ਲਓ, ਦੋ ਮਹੀਨੇ ਹੁਣ ਇਹਨੇ ਖੜਨਾ ਭਗਤ ਨੇ ਇੱਥੇ ਅੰਦਰ ਸ਼ੈੱਡ ਦੇ। ਤੇ ਹੋਏ ਹੁਣ ਮੌਜਾਂ ਲਾਉਂਗਾ ਇਹ ਭਗਤ। ਹਾਂਜੀ, ਬਹਿਣਾ ਟਰੈਕਟਰ ਪਤਾ ਬਹਿਣਾ ਏ ਹੈ ਲੱਡੂ ਜਾ।
ਹਾਂਜੀ। ਉਹ
ਮੰਮੀ ਫੇਰ ਹੁਣ ਆਲੂ ਮਟਰ ਬਣਾਉਣੇ ਅੱਜ, ਕਿਆ ਬਣਾਉਣਾ?
ਅੱਜ ਬਣਾਉਣੇ ਆ ਆਲੂ ਨਾ ਮਟਰ, ਮਸ਼ਰੂਮ ਆ ਪਨੀਰ ਦੀ ਸਬਜ਼ੀ,
ਹੂੰ ਹੂੰ
ਨਹੀਂ।
ਪਨੀਰ ਪਾਉਣਾ।
ਆਲੂ ਮਸ਼ਰੂਮ ਪਨੀਰ,
ਹਾਂ
ਹੂੰ।
ਵਾਹ ਜੀ ਵਾਹ, ਫਿਰ ਤਾਂ ਸਬਜ਼ੀ ਅੱਜ ਬਹੁਤ ਘੈਂਟ ਬਣਨੇ ਵਾਲੀ ਆ। ਹੈ
ਹਾਂ ਹਾਂ, ਘੈਂਟ ਹੋ
ਤਿੰਨ ਭਾਂਤੀ।
ਤਿੰਨ ਭਾਂਤੀ ਸਬਜ਼ੀ।
ਘੈਂਟ ਲਾਤਾ ਤੜਕਾ ਲਵਪ੍ਰੀਤ
ਹਾਂ,
ਦੀਦੀ ਨੇ
ਨੇ।
ਮਸ਼ਰੂਮ ਵਾਲਾ ਮਸ਼ਰੂਮ ਖਾਊਗਾ,
ਸਾਡੀ ਨੇ।
ਹਾਂ
ਪਨੀਰ ਵਾਲਾ ਪਨੀਰ ਖਾਊਗਾ।
ਪਨੀਰ ਖਾਊਗਾ,
ਫੇਰ ਠੀਕ ਆ,
ਅੱਛਾ ਬਾਈ, ਮੈਨੂੰ ਮਸ਼ਰੂਮ
ਮਟਰ ਵਾਲਾ ਮਟਰ ਖਾਊਗਾ।
ਫੇਰ ਠੀਕ ਆ।
ਵੀ ਸਵਾਦ ਲੱਗਦੇ, ਪਨੀਰ, ਮੈਨੂੰ ਤਾਂ ਮਸ਼ਰੂਮ ਵੀ ਸਵਾਦ ਲੱਗਦੇ, ਪਨੀਰ ਵੀ ਸਵਾਦ ਲੱਗਦਾ ਹੈ।
ਚਾਹੇ ਕੱਢ ਕੱਢ ਕੇ ਚੁੱਕ ਚੁੱਕ ਕੇ ਖਾਈ ਜਾਏ। ਹੋਰ ਇਹੀ ਤਾਂ ਸਬਜ਼ੀ ਵਧੀਆ ਏ।
ਤੇ ਬੁਰਕੀ ਕਮਾਇਆ ਕਰ ਖਾਣੀ ਆ ਖਾਣੇ ਆ।
ਹਾਂ ਮਸ਼ ਉਹ ਪਰ ਇੱਕ ਗੱਲ ਆ, ਇਹ ਪੈਣੀ ਸਬਜ਼ੀ ਪੈਣੀ ਸਬਜ਼ੀ ਇਹ ਘੱਟੋ ਘੱਟ ਪੰਜ ਸੌ ਰੁਪਏ ਕਿਲੋ ਨੂੰ ਆ।
ਬਹੁਤ ਮਹਿੰਗੀ।
ਪਤਾ ਕਿਉਂ?
ਹੋਰ
ਪੰਜਾਹ ਰੁਪਏ ਦਾ ਡੱਬਾ ਉਦਣ ਮਸ਼ਰੂਮ ਦਾ ਮਿਲਿਆ, ਤਿੰਨ ਡੱਬੇ ਮਸ਼ਰੂਮ ਦੇ ਤੇ, ਠੀਕ ਆ, ਡੇਢ ਸੌ ਹੋ ਗਏ।
ਮੈਂ ਵੀ ਲੈ ਕੇ ਆਈ ਮਟਰ ਅੱਜ।
ਡੇਢ ਕੌਣ ਲੈ ਕੇ ਆਇਆ?
ਦੋ ਆ ਲੈ ਆਈ ਉਹ ਵੀ, ਤਾਂ ਹੀ ਮੈਂ ਕਹਿੰਦੀ ਆ ਦੋ ਜਗ੍ਹਾ ਮਟਰ ਆ ਗਏ।
ਮੈਂ ਵੀ ਲੈ ਕੇ ਆਈ ਹੂੰ, ਮੈਂ ਵੀ ਲੈ ਆਈ। ਮੈਂ ਕਿਹਾ ਪਤਾ ਨਹੀਂ ਤੁਸੀਂ ਲਿਆਣੇ ਕਿ ਨਹੀਂ ਲਿਆਣੇ।
ਅੱਛਾ, ਕਿੰਨੇ ਲੈ ਕੇ ਆਂਦੇ?
ਆਹੋ ਆਈ ਆ ਦੇਖ ਲਫਾਫਾ ਪ੍ਰੂਫ,
ਅੱਧਾ ਕਿਲੋ।
ਅੱਧਾ
ਓਏ ਆ ਲੈ ਲਫਾਫਾ ਫਰੂਟ ਆ ਗਈ।
ਐਨੇ ਮਹਿੰਗੇ ਟਮਾਟਰ ਆ।
ਲੱਗ
ਦੇ ਫਿਰ
ਇੱਕ ਲ-
ਗਿਆ, ਸ਼ੁਕਰ ਆ ਪਤਾ ਲੱਗ ਗਿਆ।
ਕਿੰਨੇ ਕਿੰਨੇ ਦੇ ਮਿਲੇ?
ਅੱਸੀ ਦੇ ਲਿਆਂਦੇ ਨੂਰ ਦੇ ਪਾਪਾ। ਕਿਆ ਪਤਾ ਆ, ਨੂਰ ਦੇ ਪਾਪਾ ਨੂੰ ਲੈ ਕੇ ਗਈ, ਕਹਿੰਦੇ ਨਹੀਂ ਸੌ ਰੁਪਿਆ।
ਇੱਕ ਅੱਠ ਅੱਠ ਦੋ ਅੱਠ ਸੋਲਾਂ, ਠੀਕ ਆ।
ਆਪੇ ਠੀਕ ਹੈ। ਦੇਖ ਅੱਸੀ ਰੁਪਏ ਦੇ ਉਹ ਹੋ ਗਏ, ਇੱਕ ਸੌ ਸੱਠ ਦੇ ਮੇਰੇ ਵਾਲੇ, ਮੈਂ
ਕੀ ਅਸੀਂ
ਬਾਪੂ ਲਿਆਈ ਕਿੱਥੇ ਤੇ ਆ?
ਚੱਲ ਡੇਢ ਸੌ ਦੇ ਲਾਤੇ ਮੈਨੂੰ।
ਤੁਸੀਂ ਕਿਲੋ ਦੇ ਲਿਆਏ? ਕਿਲੋ ਲਿਆਏ?
ਹਾਂ, ਡੇਢ ਸੌ ਦੇ ਲਾਤੇ ਉਹਨੇ ਤੇ
ਤੂੰ ਕਿੱਥੇ ਲਿਆਈ ਤੀ?
ਇੱਥੇ ਆ ਜਿਹੜੀਆਂ ਸੜਕ ਤੇ ਦੁਕਾਨਾਂ,
ਦੋ ਸੌ ਤੀਹ ਰੁਪਏ ਦੇ ਸਮਝ ਲਓ ਵਿੱਚ
ਬਾਈਪਾਸ ਤੇ।
ਹੂੰ, ਬਾਈਪਾਸ ਤੋਂ ਪਿੱਛੇ
ਬਾਈਪਾਸ ਤੇ ਹੀ।
ਅੱਛਾ, ਉੱਥੇ ਦੀ ਇਹ ਲਿਆਇਆ
ਹਾਂ, ਦੋ ਸੌ
ਇੱਕ ਸੌ ਅੱਸੀ ਰੁਪਏ ਉਸ
ਹਾਂ ਬਿੰਦੇ।
ਦੋ ਸੌ ਤੀਹ ਰੁਪਏ ਦੇ ਸਮਝ ਲਓ ਮਟਰ ਹੋ ਗਏ
ਹਾਂ,
ਹਾਂ,
ਹੂੰ
ਕਿੰਨੇ ਦੇ
ਤੇ
ਦੋ
ਦੋ ਸੌ ਤੀਹ
ਦੋ
ਸੌ ਤੀਹ।
ਦੇ
ਸੌ ਤੀਹ ਦੇ ਮੈਂ ਡੇਢ ਸੌ ਦੇ ਲਿਆਇਆ ਕਿਲੋ।
ਕਿੰਨੇ ਲਿਆਏ ਤੁਸੀਂ? ਅੱਛਾ,
ਆਪਾਂ ਟੋਟਲ ਮਿਲਾ ਕੇ।
ਬਾਕੀ ਤੂੰ ਨਹੀਂ ਲਿਆਈ, ਤੂੰ ਵਿੱਚੇ ਤੇਰੇ ਲੱਗ ਗਏ।
ਹਾਂ, ਦੋ ਦੋ ਸੌ ਤੀਹ ਦੇ ਮਟਰ ਹੋ ਗਏ ਤੇ ਡੇਢ ਸੌ ਦੇ ਵਿੱਚ ਹੋ ਗਏ ਮਸ਼ਰੂਮ। ਕਿੰਨੇ ਹੋ ਗਏ? ਦੋ ਸੌ ਤੀਹ ਤੇ ਚਾਰ ਸੌ ਅੱਸੀ।
ਅੱਧਾ ਕਿਲੋ ਹੀ ਮਟਰ ਪਾਏ ਮੈਂ ਅੱਜ।
ਪੁੱਤ ਉਹ ਪੁੱਤ।
ਉਹ ਆਹੋ, ਅੱਧਾ ਕਿਲੋ ਮੇਰੇ ਵਾਲੇ ਨੇ ਤੇ ਕਿਲੋ ਵਿੱਚ।
ਅੱਜ ਨਹੀਂ ਨਾ ਪਾਏ, ਉਹ ਕੱਲ ਨੂੰ ਆਲੂ ਮਟਰ ਬਣਾ ਲੂੰਗੀ।
ਅਸੀਂ ਅਸੀਂ ਦੋ ਵਾਰੀ ਬਣਾਉਣੀ ਸਬਜ਼ੀ,
ਅੱਛਾ, ਫੇਰ ਬਚਤ ਕਰ ਲਈ।
ਬੱਚਤ ਕਰ ਲਈ ਮੈਂ।
ਇੱਕ ਵਾਰੀ ਚ ਨਹੀਂ ਸਾਰੇ ਪਾਉਣੇ।
ਹਾਂ,
ਹਾਂ, ਐਨੇ ਮਟਰ ਪਾਤੇ।
ਸਹੀ ਗੱਲ ਆ, ਫਿਰ ਆਓ ਦੋ ਵਾਰੀ ਸਬਜ਼ੀ ਬਣਨੀ ਚਾਹੀਦੀ।
ਫੇਰ ਤਾਂ ਠੀਕ ਆ ਭਾਈ, ਬਚਤ ਕਰ ਲਈ ਇਹਨਾਂ ਨੇ।
ਅੱਧਾ ਕਿਲੋ ਅੱਜ ਪਾਉਂਗੀ, ਅੱਧਾ ਕਿਲੋ ਕੱਲ ਨੂੰ
ਫਿਰ
ਉਹ ਦੇਖ, ਆ
ਪਾ ਦੂੰਗੀ।
ਫਿਰ ਤਾਂ ਇਹ ਜਿਹੜਾ ਕਹਿਣਾ ਇਹ ਤਾਂ ਮਠਿਆ ਉਹਦੇ ਨਾਲੋਂ ਵੀ ਟੱਪ ਗਿਆ।
ਦੇਖ, ਆ ਦੇਖ, ਐਨੇ ਪਾਤੇ, ਐਨੇ ਪਏ ਆ।
ਫਿਰ ਤਾਂ ਬੱਕਰੇ ਨਾਲੋਂ ਵੀ ਮਹਿੰਗਾ ਪੜਾ ਕੰਮ ਸੌਦਾ।
ਹਾਂ,
ਹਾਂ,
ਬੱਕਰੇ ਨਾਲੋਂ ਵੀ ਮਹਿੰਗੀ ਪੈ ਜਾਣੀ ਸਬਜ਼ੀ।
ਛੇ ਸੌ ਰੁਪਏ
ਹਾਂ, ਠੀਕ ਆ ਗੱਲ।
ਉਹ ਬੱਕਰੇ ਬੁੱਕਰੇ ਨਹੀਂ ਕਹੀਦਾ ਹੁੰਦਾ, ਗਿਆਨੀ ਤਾਂ ਨਹੀਂ ਬੰਦੇ ਆ।
ਸੁਣ ਕੇ ਤੁਹਾਨੂੰ ਸਮਝ ਆਈ, ਤੁਹਾਨੂੰ ਸਮਝ ਆਈ ਮੈਂ ਕਿਆ ਕਿ
ਤੇ ਮੈਂ ਫੇਰ ਲਾ ਲਓ ਹੁਣ ਚੱਲ ਚੱਲ ਮਟਰ ਅੱਧਾ ਕਿਲੋ ਸਾਈਡ 'ਤੇ ਕੱਢਤੇ, ਡੇਢ ਸੌ ਡੇਢ ਸੌ ਤੇ ਬਾਅਦ ਡੇਢ ਸੌ ਤਿੰਨ ਸੌ ਹੋ ਗਿਆ, ਫੇਰ ਵਿੱਚ ਪਨੀਰ ਪੈ ਜਾਣਾ ਡੇਢ ਦੋ ਸੌ ਦਾ, ਫੇਰ ਵੀ ਭਾਈ ਪੰਜ ਛੇ ਸੌ ਰੁਪਈਆ ਤਾਂ ਪੈਣੀ ਆ ਕਿਲੋ ਸਾ।
ਹੂੰ, ਉਹ ਤਾਂ ਢਿੱਡ ਦੁਖੂਗਾ। ਹੋਰ ਕਹਿਣੇ ਆ।
ਜ਼ਿਆਦਾ ਹੀ ਟੱਪ ਗਿਆ ਕੰਮ।
ਹਾਂ
ਨਾਲੇ ਪ੍ਰੂਫ ਆ, ਦੇਖ ਜਿਹੜੀ ਦੁਕਾਨ ਤੇ ਤੂੰ ਲਿਆਇਆ ਉਹ ਮਟਰ, ਉਹੀ ਦੁਕਾਨ ਤੇ ਇਹ ਆਏ ਆ,
ਹਾਂ
ਐ ਤਾਂ ਦੇਖ ਕੇ ਰੱਖੇਗਾ ਹੁਣ ਫੇਰ ਨਾ
ਹਾਂ,
ਲਫਾਫਾ ਇੱਕੋ ਆ।
ਨੱਟ ਪਏ।
ਲਫਾਫਾ ਇੱਕੋ ਆ।
ਤੇਰੀ ਗਿੱਧੀ ਤੁਸੀਂ ਉਹ ਗੇਰੀ ਸੀਗੀ ਚਾਹ।
ਆਹੋ, ਕੰਧ ਪਰ ਦੇਖ ਕੇ ਰੱਖੇ ਕਰੋ, ਕਿਤੇ ਪਾਪਾ ਜੀ ਵਾਲਾ ਕੰਮ,
ਇਹ ਪਾਪਾ ਜੀ ਨੇ ਕਿਹੜੇ ਜਾਣ ਕੇ ਗੇਰੀ, ਆਪ ਗਿਰ ਗਈ ਉਹਨਾਂ ਤੇ।
ਕਿਤੇ ਪਾਪਾ ਜੀ ਵਾਲਾ ਕੰਮ।
ਡੈਡੀ ਨੇ ਰੱਖਤੀ, ਫਿਰ ਚੱਕ ਲਈ, ਫਿਰ ਰੱਖ ਲਈ।
ਕਿਤੇ ਨੱਟ ਕਿਤੇ ਨੱਟ ਫੇਰ ਪਏ ਕੇ ਉੱਪਰ।
ਉਹ ਜਦ ਨਾ ਕੰਮ ਹੋਣਾ ਹੁੰਦਾ ਫਿਰ ਹੋ ਕੇ ਹੀ ਖੜਦਾ ਹੈ।
ਉਹ ਤਾਂ ਭਲਾ ਹੈਗਾ ਹੀ ਆ।
ਹਾਂ ਇਹ ਤੇ ਨਾ, ਮੈਂ ਤਾਂ ਬਹੁਤ ਸਾਵਧਾਨੀ ਪੈਂਦਾ, ਮੈਂ ਅੱਡੀਆਂ ਚੁੱਕ ਕੇ ਦੇਖ ਕੇ ਫਿਰ ਰੱਖਦੀ ਹੈ ਚਾਹ।
ਲੈ, ਤੇ ਮੰਮੀ ਫਿਰ ਚੱਲ ਹੁਣ ਕਿੰਨੇ ਕੁ ਵਜੇ ਜਾਣਾ?
ਹੋਰ ਕਹਿੰਦੇ ਸਾਫ ਐ ਤਾਂ ਕੁਦਰਤੀ ਹੋ ਗਈ ਤਾਂ।
ਫਿਰ ਚੱਲ ਹੁਣ ਦੁਕਾਨ ਪਰ ਚੱਲੀਏ
ਪਹਿਲਾਂ ਕਬਾੜ ਇਕੱਠਾ ਕਰੀਏ
ਚੱਲਦੇ ਆ, ਚੱਲਦੇ ਆ, ਚੱਲਦੇ ਆ, ਪਰ ਡੰਗਰ ਡੁੰਗਰ
ਬਿਸਕੁਟ। ਹਾਂ,
ਦੁਕਾਨ ਪਰ।
ਚੋਲੋ ਜੀ ਚੋਣੇ ਆ ਕਿ ਪਹਿਲਾਂ ਜਾਣਾ?
ਡੰਗਰਾਂ ਦਾ ਚੱਲ ਫਿਰ ਨਿਬੇੜ ਕੇ ਚੱਲੀਏ ਫੇਰ ਤਾਂ
ਹੋਰ ਕਿਆ।
ਨਾ ਕਿੱਥੇ ਨੂੰ?
ਉਹ ਦੁਕਾਨ ਬਿਸਕੁਟਾਂ ਵਾਲੀ ਉੱਪਰ ਫੇਰ ਚੱਕਰ ਹੋਰ ਪੈ ਜਾਣਾ।
ਹੂੰ,
ਫੇਰ ਤੁਸੀਂ ਉੱਧਰ ਵੀ ਤਾਂ ਜਾਣਾ ਪੰਚਾਇਤ ਘਰ ਮਾ, ਕਿ ਕੱਲ ਦਾ ਹੀ ਰੱਖ ਲਈਏ ਫਿਰ?
ਓਏ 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 ਓਏ,
ਉਹ ਕੱਲ ਦਾ ਰੱਖ ਲਓ ਅੱਜ ਕੋਈ।
ਚਲੋ ਫਿਰ ਕੱਲ ਦਾ ਰੱਖ ਲੈਂਦੇ ਆ।
ਅੱਜ ਅਸੀਂ ਉੱਧਰ ਨਵੇੜੇ ਆਈਏ, ਸਾਨੂੰ ਮੀਟਿੰਗ ਪਰ ਬੁਲਾਇਆ ਹੋਇਆ ਹੈ।
ਆ
ਚੱਲ
ਬਹੁਤ ਜ਼ਰੂਰੀ ਗੁਫ਼ਤਗੂ ਕਰਨੀ ਉਹਨਾਂ ਨੇ ਸਾਡੇ ਨਾਲ।
ਆ ਕਰਤਾ ਕੰਮ,
ਕਰਤਾ ਕੰਮ।
ਫੜੋ ਆਪਣਾ।
ਉਹ ਕਰਤਾ ਕੰਮ।
ਛੂ ਕਰਤਾ ਦੀਦੀ ਛੂ ਕਰਤਾ।
ਪਾਪਾ ਜੀ ਕਹਿੰਦੇ ਕਰਤਾ ਕੰਮ।
ਪਾਪਾ ਜੀ ਪੋਟੀ ਵੀ ਕਰੀ ਵੀ ਤੀ ਉਹਨੇ।
ਹੈਂ? ਨਾ ਪੋਟੀ ਨਹੀਂ ਸੀ।
ਉਹ ਪਤਾ- ਬਾਥਰੂਮ ਹੀ ਕਰਿਆ।
ਪਿਸ਼ਾਬ ਕਰ।
ਕੁੱਤੀ ਵੀ ਆ, ਦੇਖ ਕਰੀ ਵੀ ਆ।
ਤੁਹਾਨੂੰ ਤਾਂ ਹੀ ਮੈਂ ਤਾਂ ਹੀ ਮਾਰਦੀ ਸੀ।
ਇਹ ਮੇਰੇ ਇਹ ਸਾਲਾ ਮੇਰੇ ਬਾਰੇ ਕਰੀ ਜਾਂਦਾ।
ਕੀ ਹੋਇਆ?
ਉਹ ਉਹ ਉਹ
ਨੂਰ ਨੇ ਛੂ ਉਹਨੇ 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 ਛੂ
ਦੋ ਤਿੰਨ ਦਿਨ ਬਾਅਦ ਕਰ ਲੈਂਦਾ।
ਜੈਸਮੀਨ ਤਾਂ ਸਗੋਂ ਜੈ- ਜੈਸਮੀਨ ਤਾਂ ਸਗੋਂ ਮੈਨੂੰ ਇਸ਼ਾਰੇ ਜੇ ਮਾਰਦੀ ਸੀ ਵੀ ਹਜੇ ਨਾ ਪਾਪਾ
ਕਰਤਾ। ਭਾਈ ਮੈਂ ਕਿਹਾ ਪਾਪਾ ਪੋਟੀ ਨਹੀਂ।
ਨਾ ਕਿ
ਜੀ ਨੂੰ ਦੱਸਿਓ।
ਨੂਰ ਨਾ ਪੁੱਤ।
ਦਾਦੂ ਦਾਦੂ ਕਹਾਣਾ ਹੀ ਸੌਖਾ,
ਹਾਂ।
ਤੁਸੀਂ ਵੀ ਤਾਂ ਇੱਕ ਦਿਨ ਕਰਦੇ ਜਦ ਮਨਕੀਰਤ ਨੇ ਪੋਟੀ ਕਰੀ ਵੀ ਐ ਐ
ਕਿ ਦਾਦੀ ਘਰੇ ਕਿੰਨੀ ਕੁ ਵਾਰ ਧੋਂਦੀ ਆ, ਦੇਖ ਤਾਂ।
ਲੈ, ਉਹ
ਕਰਦੇ ਸੀ।
ਉਹ ਤਾਂ
ਮੈਂ ਤਾਂ ਫਿਰ ਉਦਾਂ ਲਾਡਵਾ ਕਰਦਾ ਤਾਂ ਹੁਣ ਮੈਨੂੰ ਕਿਆ ਪਤਾ।
ਮੇਰਾ ਤਾਂ ਕਈ ਵਾਰੀ ਪਹਿਲੇ ਆ।
ਹਾਂ, ਦੇਖ, ਵੰਡਾ ਮਿਲ ਜਾਂਦਾ ਏ।
ਹਾਂ।
ਹਾਂ ਹੈਂ?
ਉੱਤੇ ਹੇਠ ਆ ਜਾ, ਗਿੱਲੇ ਹੋਏ।
ਜੁਨੀ ਆ ਮੁੰਜੇ ਸਾਰੇ ਚਲੇ ਜੇ
ਨੂਰ
ਜੂਨ ਨੂੰ ਖਰਾਬ ਹੋ
ਕੱਢ ਹੋ ਗਏ ਸਾਰੇ
ਆ ਗਿਆ ਹੋ ਗਿਆ ਕਿ
ਜਾਂਦਾ।
ਚਲੋ।
ਪਤਾ ਕੇ ਹੋ ਗਿਆ।
ਆ ਵਿੱਚੇ ਲਾ ਦੇਣੇ ਤੁਸੀਂ ਮਟਰ ਸਾਰੇ
ਹਾਂ।
ਗੋਲ ਗੱਪਾ ਹੈ।
ਵਿੱਚੇ ਜੂੜ ਗਿਰੀ ਜਾਂਦੀ ਆ।
ਕੱਢਣੇ ਵਾਲੇ ਪੈਸੇ
ਚਲੋ ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ।
ਗੰਦੀ ਹੋਈ।
ਵਿੱਚੇ ਲਾ ਦੇਣੇ ਮਟਰ ਤੁਸੀਂ ਮਟਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।